ਸੀਂ ਆਪਣੀ ਔਰ ਪੰਥ ਦੀ ਦੁਨੀਆ ਭਰ ਦੇ ਸਿੱਖਾਂ ਦੀ ਇਹ ਆਵਾਜ਼ ਉਠਾਉਣ ਆਏ ਹਾਂ ਕਿ ਸਿੰਘ ਸਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ ਕਿ ਤਖਤ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਸੇਵਾ ਸੰਪੰਨ ਦਾ ਔਰ ਸੇਵਾ ਮੁਕਤ ਕਰਨ ਦਾ ਵਿਧੀ ਵਿਵਧਾਨ ਬਣਾਇਆ ਚਾਹੀਦਾ ਆਗਰ 15 ਅਪ੍ਰੈਲ ਦਿਨ ਮੰਗਲਵਾਰ ਮੰਗਲਵਾਰ 2025 ਤੋਂ ਪਹਿਲਾ ਪਹਿਲਾ ਇਹਨਾਂ ਨਿਯੁਕਤੀਆਂ ਨੂੰ ਬਹਾਲ ਨਹੀਂ ਕੀਤਾ ਜਾਂਦਾ ਅਗਲੇ ਸੰਘਰਸ਼ ਦੀ ਰੂਪ ਰੇਖਾ ਆਉਣ ਵਾਲੇ ਸਮੇਂ ਵਿੱਚੋ ਲਿਖੀ ਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੜ੍ਹ ਕੇ ਲਿਓ ਆਪ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਵੱਲੋਂ ਤਿੰਨ ਤਖਤ ਸਹਿਬਾਨਾਂ ਦੇ ਜਥੇਦਾਰ ਸਹਿਬਾਨ ਨੂੰ ਸੇਵਾ ਮੁਕਤ ਕੀਤਾ ਗਿਆ ਔਰ ਇਸ ਢੰਗ ਦੇ ਨਾਲ ਸਿੰਘ ਸਾਹਿਬਾਨ ਨੂੰ ਸੇਵਾ ਮੁਕਤ ਕੀਤਾ ਗਿਆ ਉਸ ਦਾ ਸਮੁੱਚੇ ਸਿੱਖ ਜਗਤ ਦੇ ਅੰਦਰ ਬਹੁਤ ਵੱਡਾ ਰੋਸ ਪਾਇਆ ਗਿਆ ਔਰ ਹਰ ਸਿੱਖ ਇਸ ਫੈਸਲੇ ਤੋਂ ਬੜਾ ਦੁਖੀ ਹੈ ਮੈਂ ਇਹ ਗੱਲ ਸਮਝਦਾ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦਾ ਅਸਤੀਫਾ ਦੇਣਾ ਵੀ ਇੱਕ ਵੱਡਾ ਕਾਰਨ ਬਣਿਆ ਜਿਸ ਕਾਰਨ ਐਸਾ ਘਟਨਾਕ੍ਰਮ ਐਸਾ ਘਟਨਾਕ੍ਰਮ ਵਾਪਰਿਆ ਜਿਸ ਨਾਲ ਹਰ ਸਿੱਖ ਦਾ ਹਿਰਦਾ ਅਜ ਦੁਖੀ ਹੈ ਪੂਰੀ ਦੁਨੀਆ ਭਰ ਦੇ ਵਿੱਚ ਸਿੱਖ ਸੰਗਤ ਦੇ ਅੰਦਰ ਬਹੁਤ ਵੱਡਾ ਰੋਸ ਹੈ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਵੱਲੋਂ 14 ਮਾਰਚ ਨੂੰ ਹੋਲੇ ਮਹੱਲੇ ਦੇ ਸਮਾਗਮ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੰਥਕ ਇਕੱਠ ਰੱਖਿਆ ਗਿਆ ਸੀ ਜਿਸ ਵਿੱਚ ਨਵੀਆਂ ਨਿਯੁਕਤੀਆਂ ਨੂੰ ਰੱਦ ਕਰਕੇ ਤਿੰਨੇ ਤਖਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤੱਕ ਸ੍ਰੀ ਦਮਦਮਾ ਸਾਹਿਬ ਜੀ ਨੂੰ ਤਖਸੈਬਾਨਾਂ ਦੇ ਜਥੇਦਾਰ ਵੱਜੋਂ ਤਰੰਤ ਸੇਵਾ ਸੌਂਪ ਕੇ ਪੰਛੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਏ। ਸਵਾਜ ਸਾਡੇ ਵਿੱਚ ਜਿੱਥੇ ਸੰਤ ਸਮਾਰ ਦੇ ਵਾਹ ਪੁਰਖ ਹਾਜ਼ਰ ਹਨ ਇਸ ਤੋਂ ਇਲਾਵਾ ਸਾਡੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਹਾਜ਼ਰ ਹਨ। ਚੀਪ ਖਾਲਸਾ ਦੀਵਾਨ ਦੇ ਨੁਮਾਇंदे ਔਰ ਦਿੱਲੀ ਸ਼ਕਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਾਜ਼ਰ ਹਨ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੇ ਨੁਮਾਇंदे ਸਹਿਬਾਨ ਹਾਜ਼ਰ ਹਨ ਅਤੇ ਪੰਥਕ ਜਥੇਬੰਦੀਆਂ ਸਿੱਖ ਫੈਡਰੇਸ਼ਨਾਂ ਉਹਨਾਂ ਦੇ ਵੀ ਨੁਮਾਇंदे ਹਾਜ਼ਰ ਹਨ ਅਸੀਂ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਹ ਨਰੋਲ ਧਾਰਮਿਕ ਮਸਲਾ ਹੈ ਕੁਝ ਵਿਅਕਤੀਆਂ ਵੱਲੋਂ ਇਸ ਨੂੰ ਰਾਜਨੀਤਿਕ ਰੰਗਤ ਦੇ ਕੇ ਬੜੇ ਕੋਹੜੇ ਢੰਗ ਦੇ ਨਾਲ ਤਰਾਂ ਤਰਾਂ ਦਾ ਦੂਸ਼ਣ ਬਾਡੀ ਵਾਲਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ ਕਿਉਂਕਿ ਜਦੋਂ ਜਦੋਂ ਵੀ ਧਾਰਮਿਕ ਕੌਮ ਦੇ ਮਸਲੇ ਅੱਗੇ ਆਏ ਹੈ ਤਾਂ ਪੰਥਕ ਜਥੇਬੰਦੀਆਂ ਨੇ ਸੰਤ ਸਮਾਜ ਨੇ ਔਰ ਸਮੁੱਚੇ ਪੰਥ ਨੇ ਅੱਗੇ ਹੋ ਕੇ ਆਵਾਜ਼ ਉਠਾਈ ਹੈ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਉਹ ਮਹਾਨ ਸੰਸਥਾ ਹੈ ਜਿਸ ਨੇ ਗੁਰਦੁਆਮਾਂ ਦੀ ਸੇਵਾ ਸੰਭਾਲ ਦੇ ਅੰਦਰ ਪੰਥ ਦੀ ਸੇਵਾ ਦੇ ਅੰਦਰ ਧਾਰਮਿਕ ਤੌਰ ਤੇ ਬਹੁਤ ਵੱਡੀ ਸੇਵਾ ਔਰ ਅਗਵਾਈ ਕੀਤੀ ਹੈ ਸਾਡਾ ਕਿਸੇ ਵੀ ਤਰ੍ਹਾਂ ਦਾ ਸ਼ਰੋਮਣੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕੋਈ ਟਕਰਾਅ ਨਹੀਂ ਹੈ ਮੈਂ ਇਹ ਗੱਲ ਸਪਸ਼ਟ ਕਰਨ ਦੇਣੀ ਚਾਹੁੰਦਾ ਅੱਜ ਦੇ ਮੀਡੀਆ ਰਾਹੀਂ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਨੁਮਾਇੰਦਾ ਜੱਥੇਬੰਦੀ ਹੈ ਔਰ ਸਾਡੇ ਬਜ਼ੁਰਗਾਂ ਨੇ ਮਹਾਪੁਰਖਾਂ ਨੇ ਸਾਡੇ ਸ਼ਹੀਦਾਂ ਨੇ ਬੜੀ ਕਹਲਣਾ ਕਾਲ ਕੇ ਇਸ ਜਥੇਬੰਦੀ ਦੀ ਸਥਾਪਨਾ ਕੀਤੀ ਹੈ ਪਰ ਜਦੋਂ ਜਦੋਂ ਵੀ ਕੁਝ ਐਸੇ ਫੈਸਲੇ ਹੋਏ ਜਿਨ੍ਹਾਂ ਨਾਲ ਸਿੱਖ ਹਿਰਦੇ ਦੁਖੀ ਹੋਏ ਹੈ ਪੰਥ ਦੀਆਂ ਭਾਵਨਾਵਾਂ ਨੂੰ ਠੇਸ ਲੱਗੀ ਹੈ ਉਸ ਲਈ ਸ਼ਰੋਮਣੀ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਨੂੰ ਆਗਾਜ਼ ਕੀਤਾ ਗਿਆ ਕਿ ਤੁਸੀਂ ਇਹ ਫੈਸਲਾ ਤੁਰੰਤ ਬਦਲ ਕੇ ਸਿੰਘ ਸਹਿਬਾਨਾ ਨੂੰ ਬਹਾਲ ਕਰੋ ਪਰ ਅੱਜ ਵੀ ਇਹ ਜੋ ਰੋਸ ਪ੍ਰੋਟੈਸਟ ਭਾਵ ਆਪਣਿਆਂ ਦੇ ਅੱਗੇ ਹੀ ਕੌਮ ਦੀਆਂ ਭਾਵਨਾ ਰੱਖੀਆਂ ਜਾਂਦੀਆਂ ਹਨ ਸਾਡੀ ਸੰਸਥਾ ਹੈ ਅਸੀਂ ਸਮੁੱਚੇ ਸੰਸਮਾਜ ਵੱਲੋਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਪੰਥਕ ਜਥੇਬੰਦੀਆਂ ਵੱਲੋਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਤੇਜਾ ਸਿੰਘ ਦੀ ਸਮੁੰਦਰੀ ਹਾਲ ਸੋ ਦੋਸ਼ ਰੋਮਨੀ ਕਮੇਟੀ ਦੀ ਸਿੱਖ ਪਾਰਲੀਮੈਂਟ ਹੈ ਕਿਉਂਕਿ ਦੁਨੀਆ ਭਰ ਦੇ ਵਿੱਚ ਜਦੋਂ ਵੀ ਕੋਈ ਕਿਸੇ ਦੇਸ਼ ਦਾ ਮਸਲਾ ਉੱਠਦਾ ਹੈ ਤਾਂ ਉਸ ਪਾਰਲੀਮੈਂਟ ਦੇ ਅੱਗੇ ਮਸਲਾ ਰੱਖਿਆ ਜਾਂਦਾ ਹੈ ਜੇਕਰ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ ਫਿਰ ਪਾਰਲੀਮੈਂਟ ਦੇ ਅੱਗੇ ਜਾ ਕੇ ਲੋਕ ਆਪਣੀ ਆਵਾਜ਼ ਉਠਾਉਂਦੇ ਹਨ ਅਸੀਂ ਆਪਣੀ ਔਰ ਪੰਥ ਦੀ ਦੁਨੀਆ ਭਰ ਦੇ ਸਿੱਖਾਂ ਦੀ ਇਹ ਆਵਾਜ਼ ਉਠਾਉਣ ਆਏ ਹਾਂ ਕੇ ਸਿੰਘ ਸਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ ਔਰ ਮੈਂ ਇਹ ਅੱਜ ਦੇ ਮਤੇ ਵਿੱਚ ਇਹ ਵੀ ਬੇਨਤੀ ਕੀਤੀ ਗਈ ਹੈ ਕਿ ਤਖਸ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਸੇਵਾ ਸੰਪੰਨ ਦਾ ਔਰ ਸੇਵਾ ਮੁਕਤ ਕਰਨ ਦਾ ਵਿਧੀ ਵਿਧਾਨ ਬਣਨਾ ਚਾਹੀਦਾ ਔਰ ਮੈਂ ਇਸ ਗੱਲ ਦੀ ਪ੍ਰਧਾਨ ਸਾਹਿਬ ਦੀ ਸਰਦਾਰ ਹਰਜਿੰਦਰ ਸਿੰਘ ਧਾਮੀ ਦੀ ਅੱਜ ਦੀ ਇਕਤਰਤਾ ਵੱਲੋਂ ਪ੍ਰਸ਼ੰਸਾ ਕਰਦਾ ਹਾਂ ਕਿ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੇ ਦਿਨੀ ਇਹ ਸਮੁੱਚੀਆਂ ਸਿੱਖ ਸੰਗਤਾਂ ਦੀ ਸਿੱਖ ਸਮprdਾਵਾਂ ਦੀ ਨਿਹੰਗ ਸਿੰਘ ਜਥੇਬੰਦੀਆਂ ਦੀ ਸਿੰਘ ਸੁਭਾਵਾਂ ਔਰ ਪੰਥਕ ਜਥੇਬੰਦੀਆਂ ਸਿੱਖ ਵਿਦਵਾਨਾਂ ਦੀ ਰਾਏ ਨਾਲ ਸਿੰਘ ਸਹਿਬਾਨਾਂ ਨੂੰ ਸੇਵਾ ਸੰਭਾਲਣ ਦਾ ਔਰ ਉਹਨਾਂ ਨੂੰ ਵਿਦਾਇਗੀ ਦੇਣ ਦਾ ਵਿਧੀ ਵਿਵਧਾਨ ਬੜੀ ਜਲਦੀ ਬਣਾਇਆ ਜਾਏਗਾ ਉਸ ਗੱਲ ਦੀ ਅਸੀਂ ਇਹਨਾਂ ਨੂੰ ਇਹ ਪ੍ਰਸ਼ੰਸਾ ਔਰ ਧੰਨਵਾਦ ਕਰਦੇ ਹਾਂ ਕਿ ਜੋ ਪ੍ਰਧਾਨ ਸਾਹਿਬ ਨੇ ਇਹ ਪਹਿਲ ਕਦਮੇ ਕੀਤੀ ਹੈ ਕਿਉਂਕਿ ਇਹ 14 ਮਾਰਚ ਨੂੰ ਹੀ ਇੱਕ ਇਹ ਮਤਾ ਪੰਛ ਕੱਠ ਦੇ ਵਿੱਚ ਪਾਇਆ ਗਿਆ ਸੀ ਸਿੰਘ ਸਾਹਿਬ ਜੀ ਦੇ ਬਹਾਲੀ ਲਈ ਫਿਰ ਦੁਬਾਰਾ ਅਸੀਂ ਇਹ ਜੋ ਮੈਮੋਰੰਡਮ ਤਿਆਰ ਕੀਤਾ ਹੈ ਮੈਂ ਪੰਜ ਮਹਾਪੁਰਖ ਨਿਹੰਗ ਸਿੰਘ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਾਂਗਾ ਕਿ ਉਹ ਪ੍ਰਧਾਨ ਸਾਹਿਬ ਜੀ ਨੂੰ ਸੌਂਪਣ ਪ੍ਰਧਾਨ ਸਾਹਿਬ ਜੀ ਤੁਹਾਨੂੰ ਸਾਡੇ ਵੱਲੋਂ ਇੱਕ ਅਪੀਲ ਹੈ ਕਿ ਸਿੰਘ ਸਹਿਬਾਨਾਂ ਨੂੰ ਆਖਰੀ ਜਲਦੀ ਤੋਂ ਜਲਦੀ ਅੰਤਰੰਕ ਕਮੇਟੀ ਦੇ ਵਿੱਚ ਮਤਾ ਪਾਸ ਕਰਕੇ ਬਹਾਲ ਕਰੋ ਇਹ ਕੌਮ ਦੀਆਂ ਭਾਵਨਾਵਾਂ ਹਨ ਪੰਥ ਦੀਆਂ ਭਾਵਨਾਵਾਂ ਹਨ ਹਰ ਸਿੱਖ ਦੀ ਇਹ ਭਾਵਨਾ ਹੈ ਸ੍ਰੀ ਬੇਨਤੀ ਹੈ ਆਗਰ 15 ਅਪ੍ਰੈਲ ਦਿਨ ਮੰਗਲਵਾਰ ਮੰਗਲਵਾਰ 2025 ਤੋਂ ਪਹਿਲਾ ਪਹਿਲਾ ਇਹਨਾਂ ਨਿਯੁਕਤੀਆਂ ਨੂੰ ਬਹਾਲ ਨਹੀਂ ਕੀਤਾ ਜਾਂਦਾ ਭਾਪ ਸਿੰਘ ਸਹਿਬਾਨਾ ਨੂੰ ਬਹਾਲ ਨਹੀਂ ਕੀਤਾ ਜਾਂਦਾ ਉਹਨਾਂ ਨੂੰ ਸਨਮਾਨਪੂਰਵਕ ਸੇਵਾਵਾਂ ਨਹੀਂ ਦੁਬਾਰਾ ਸੌਂਪੀਆਂ ਜਾਂਦੀਆਂ ਫਿਰ ਅਗਲਾ ਪ੍ਰੋਗਰਾਮ ਸਮੁੱਚਾ ਸੰਤ ਸਮਾਜ ਸਿੱਖ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਚੀਫ਼ ਖਾਲਸਾ ਦੀਵਾਨ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਗਤਾਂ ਦੇ ਰਾਏ ਮਸਬਰੇ ਨਾਲ ਅਗਲੇ ਸੰਘਰਸ਼ ਦੀ ਰੂਪਰੇਖਾ ਆਉਣ ਵਾਲੇ ਸਮੇਂ ਵਿੱਚੋ ਲਿਖੀ ਜਾਏਗੀ ਇਹ ਸਾਡੇ ਵੱਲੋਂ ਬੇਨਤੀਆਂ ਹਨ ਜਿੰਨੀਆਂ ਵੀ ਸੰਗਤਾਂ ਅੱਜ ਪੰਜਾਬ ਦੇ ਕੋਨੇ-ਕੋਨੇ ਵਿੱਚ ਆਈਆਂ ਮਹਾਂਪੁਰਖਾਏ ਜਥੇਬੰਦੀਆਂ ਆਈਆਂ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ਹੁਣ ਮਹਾਪੁਰਖੋਰ ਨੇ ਅੰਸਿੰਗ ਦਸੇ ਬੰਦੀਆਂ ਦੇ ਮੁਖੀ ਪ੍ਰਧਾਨ ਸਾਹਿਬ ਜੀ ਨੂੰ ਅੱਜ ਦਾ ਇਹ ਮੈਮੋਰੰਡਮ ਸਮਰਪਿਤ ਸੌਂਪਣਗੇ ਔਰ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਿੱਖ ਭਾਵਨਾਵਾਂ ਦੀ ਜੋ ਤਰਜਮਾਨੀ ਹੈ ਜਿਵੇਂ ਅੱਗੇ ਕੀਤੀ ਆ ਉਸਨੂੰ ਕਰਦੇ ਹੋਏ ਕੌਮ ਦੀਆਂ ਭਾਵਨਾਵਾਂ ਦਾ ਸਤਕਾਰ ਕੀਤਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ